ਕੱਲ੍ਹ ਦੀ ਪੰਜਾਬ ਦੇ ਵਿੱਚ ਅਤੇ ਹਰਿਆਣੇ ਦੇ ਕੁਝ ਇਲਾਕਿਆਂ 'ਚ ਬਹੁਤ ਮਾਤਰਾ ਦੇ ਵਿੱਚ ਮੀਂਹ ਪੈ ਰਿਹਾ ਅਤੇ ਕਿਤੇ ਕਿਤੇ ਗੜੇਮਾਰੀ ਵੀ ਦੇਖਣ ਨੂੰ ਮਿਲੀ ਆ ਪੰਜਾਬ ਦੇ ਵਿੱਚ, ਅਤੇ ਲੋਕਾਂ ਦੀਆਂ ਪੱਕੀਆਂ ਫਸਲਾਂ ਖੜ੍ਹੀਆਂ ਹੋਈਆਂ ਨੇ। ਖੇਤਾਂ ਦੇ ਵਿੱਚ ਕਣਕ ਪੱਕੀ ਹੋਈ ਖੜ੍ਹੀ ਆ ਅਤੇ ਕਈਆਂ ਦੀ ਫਸਲ ਵੀ ਖਰਾਬ ਕਰਤੀ ਆ ਇਸ ਗੜੇਮਾਰੀ ਨੇ। ਅਤੇ ਇੱਕ ਵੀਡੀਓ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਜਿਸ ਨੂੰ ਕਿ ਦੇਖ ਕੇ ਤੁਸੀਂ ਸਾਰੇ ਭਾਵੁਕ ਜ਼ਰੂਰ ਹੋ ਜਾਵੋਗੇ। ਇੱਕ ਕਿਸਾਨ ਦੇ ਖੇਤ ਦੇ ਵਿੱਚ ਕੰਬਾਈਨ ਚੱਲ ਰਹੀ ਸੀ ਅਤੇ ਉਹ ਕਿਸਾਨ ਦੀ ਟਰਾਲੀ ਦੇ ਵਿੱਚ ਪਾਣੀ ਪਾਣੀ ਭਰ ਗਿਆ, ਮੀਂਹ ਆ ਗਿਆ ਇੱਕਦਮ ਉੱਤੋਂ ਅਤੇ ਸਾਰੀ ਟਰਾਲੀ ਦੇ ਵਿੱਚੋਂ ਪਾਣੀ ਚੋ ਰਿਹਾ। ਤੁਸੀਂ ਦੇਖ ਸਕਦੇ ਹੋ ਸਾਰੀ ਕਣਕ ਜਿਹੜੀ ਉਹ ਖਰਾਬ ਹੋ ਚੁੱਕੀ ਆ ਅਤੇ ਵੀਰਾਂ ਦੇ ਚਿਹਰੇ ਦੇ ਉੱਤੇ ਬੇਬਸੀ ਝਲਕ ਰਹੀ ਆ। ਬੇਬਸੀ ਇਸ ਕਰਕੇ ਕਿ ਕੁਝ ਵੀ ਨਹੀਂ ਕਰ ਸਕਦੇ ਮੀਂਹ ਦੇ ਅੱਗੇ ਅਤੇ ਇਸ ਤੂਫਾਨ ਦੇ ਅੱਗੇ। ਬਾਕੀ ਕਿੱਥੋਂ ਦੀ ਇਹ ਵੀਡੀਓ ਕਮੈਂਟ ਜ਼ਰੂਰ ਕਰਿਓ। ਜੇ ਕੋਈ ਮਦਦ ਕਰਨਾ ਚਾਹੁੰਦਾ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਵੀਰਾਂ ਦਾ ਕੋਈ ਐਡਰੈਸ ਹੋਵੇ ਜਾਂ ਫਿਰ ਕੋਈ ਫੋਨ ਨੰਬਰ ਵਗੈਰਾ ਹੋਵੇ, ਤੁਸੀਂ ਕਮੈਂਟ ਕਰ ਦਿਓ। ਕੋਈ ਇੱਛੁਕ ਵੀਰ ਮਦਦ ਕਰਨਾ ਚਾਹੁੰਦਾ ਹੋਵੇ ਤਾਂ ਉੱਥੋਂ ਮਦਦ ਕਰ ਸਕਦਾ ਆ। ਧੰਨਵਾਦ।